ਸਰਕਾਰੀ ਆਈਟੀਆਈ ਇਸਤਰੀਆਂ ਗੁਰਦਾਸਪੁਰ ਵਿਖੇ ਸਿੱਖਿਆਰਥਣਾਂ ਦੇ ਵੱਲੋਂ ਤੀਆਂ ਦਾ ਤਿਉਹਾਰ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੀਆਂ ਦੇ ਇਸ ਤਿਉਹਾਰ ਨੂੰ ਲੈ ਕੇ ਪੰਜਾਬ ਹੈਲਥ ਸਿਸਟਮਜ਼ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਵੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ, ਜਿੱਥੇ ਉਹਨਾਂ ਵਿਦਿਆਰਥਣਾਂ ਨੂੰ ਤੀਆਂ ਦੇ ਤਿਉਹਾਰ ਦੀ ਮੁਬਾਰਕਬਾਦ ਦਿੱਤੀ ਹੈ ਤੇ ਕਿਹਾ ਕਿ ਤੀਆਂ ਸਾਡੇ ਸੱਭਿਆਚਾਰ ਦਾ ਅਮੀਰ ਤਿਉਹਾਰ ਹੈ। ਇਸ ਤਿਉਹਾਰ ਨੂੰ ਤੀਆਂ ਦਾ ਤਿਉਹਾਰ ਇਸ ਵਜੋਂ ਜਾਣਿਆ ਜਾਂਦਾ ਹੈ। ਉਹਨਾਂ ਕਿਹਾ ਕਿ ਤੀਆਂ ਦੇ ਮੇਲੇ ਸਾਡੇ ਰੰਗਲੇ ਪੰਜਾਬ ਦੇ ਖੂਬਸੂਰਤ ਰੰਗ ਨੇ, ਜਿਸ ਦੇ ਵਿੱਚ ਪੰਜਾਬ ਦੀ ਰੂਹ ਧੜਕਦੀ ਹੈ। ਉਹਨਾਂ ਕਿਹਾ ਕਿ ਮਾਨ ਸਰਕਾਰ ਦੇ ਵੱਲੋਂ ਜਿੱਥੇ ਸੂਬੇ ਦਾ ਸਰਬਪੱਖੀ ਵਿਕਾਸ ਕੀਤਾ ਜਾ ਰਿਹਾ, ਉੱਥੇ ਪੰਜਾਬ ਦੇ ਰਵਾਇਤੀ ਤਿਉਹਾਰਾਂ ਨੂੰ ਵੀ ਉਤਸ਼ਾਹ ਦਿੱਤਾ ਜਾ ਰਿਹਾ ਹੈ। ਤੇ ਉਹਨਾਂ ਕਿਹਾ ਕਿ ਅੱਜ ਸਰਕਾਰੀ ਆਈਟੀਆਈ ਇਸਤਰੀਆਂ ਗੁਰਦਾਸਪੁਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਤੇ ਵਿਦਿਆਰਥਣਾਂ ਨੇ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਜਿੱਥੇ ਉਹਨਾਂ ਦੇ ਵੱਲੋਂ ਗੁਰਦਾਸਪੁਰ ਦੀਆਂ 17 ਲੜਕੀਆਂ ਨੂੰ ਵੱਖ-ਵੱਖ ਨਾਮੀ ਕੰਪਨੀਆਂ ਦੇ ਵਿੱਚ ਚੁਣੇ ਜਾਣ ਤੇ ਜੌਬ ਲੈਟਰ ਵੀ ਤਕਸੀਮ ਕੀਤੇ ਨੇ ਤੇ ਸਿੱਖਿਆਰਥਣਾਂ ਦੇ ਰੋਸ਼ਨ ਭਵਿੱਖ ਦੀ ਕਾਮਨਾ ਕੀਤੀ ਹੈ। ਇਸ ਮੌਕੇ ਇਸ ਗੁਰਦਾਸਪੁਰ ਆਈਟੀਆਈ ਇਸਤਰੀਆਂ ਦੇ ਪ੍ਰਿੰਸੀਪਲ ਦਵਿੰਦਰ ਰਾਣਾ ਨੇ ਵੀ ਕਿਹਾ ਕਿ ਆਈਟੀਆਈ ਦੇ ਵਿੱਚ ਅੱਠ ਵੱਖ-ਵੱਖ ਟ੍ਰੇਡਾਂ ਚੱਲ ਰਹੀਆਂ ਨੇ। ਉਹਨਾਂ ਦੱਸਿਆ ਕਿ ਕੰਪਿਊਟਰ ਆਪਰੇਟਰ ਪ੍ਰੋਗਰਾਮਿੰਗ, ਇਸ ਦੇ ਨਾਲ computer hardware, fashion technology, cosmetology, ਇਸ ਦੇ ਨਾਲ ਇਲੈਕਟ੍ਰੋਨਿਕਸ ਤੇ ਡਰੈਸ ਮੇਕਿੰਗ ਦੇ ਨਾਲ ਨਾਲ ਕਢਾਈ ਤੇ ਸਿਲਾਈ ਦੀਆਂ ਟ੍ਰੇਡਾਂ ਵਿੱਚ ਵੀ 8ਵੀਂ ਤੇ 10ਵੀਂ ਪਾਸ ਵਿਦਿਆਰਥਣਾਂ ਦਾਖਲਾ ਲੈ ਸਕਦੀਆਂ ਨੇ। 8ਵੀਂ, 10ਵੀਂ ਤੇ 12ਵੀਂ ਜਮਾਤ ਦੀ ਮੈਰਿਟ ਦੇ ਆਧਾਰ ਤੇ ਇੱਥੇ ਦਾਖਲਾ ਲਿਆ ਜਾਂਦਾ ਹੈ। ਤੇ ਉਹਨਾਂ ਕਿਹਾ ਕਿ ਹੁਣ ਤੱਕ ਵੱਖ-ਵੱਖ ਟ੍ਰੇਡਾਂ ਦੇ ਦਾਖਲੇ ਦੇ ਲਈ ਦੋ ਕਾਉਂਸਲਿੰਗ ਹੋ ਚੁੱਕੀਆਂ ਨੇ, ਅਗਲੇ ਮਹੀਨੇ ਤੱਕ ਦਾਖਲੇ ਜਾਰੀ ਰਹਿਣਗੇ। ਉਹਨਾਂ ਜ਼ਿਲ੍ਹੇ ਦੀਆਂ ਲੜਕੀਆਂ ਨੂੰ ਅਪੀਲ ਕੀਤੀ ਹੈ ਕਿ ਆਈਆਈਟੀ ਇਸਤਰੀਆਂ ਗੁਰਦਾਸਪੁਰ ਦੇ ਵਿੱਚ ਦਾਖਲ ਹੋ ਕੇ ਆਪਣੇ ਆਪ ਨੂੰ ਹੁਨਰਮੰਦ ਬਣਾਇਆ ਜਾਵੇ। ਇਸ ਮੌਕੇ ਸੀਨੀਅਰ ਆਗੂ ਐਡਵੋਕੇਟ ਸੁੱਚਾ ਸਿੰਘ ਮੁਲਤਾਨੀ ਤੋਂ ਇਲਾਵਾ ਸ਼ਹਿਰ ਦੇ ਹੋਰ ਮੋਤਬਰ ਵੀ ਹਾਜ਼ਰ ਸਨ।
ਔਰ ਸਾਹਮਣੇ ਬੈਠੇ ਮੇਰੇ ਪਿਆਰੇ ਵਿਦਿਆਰਥੀਓ, ਬੱਚਿਓ, ਮੇਰੇ ਨਾਲ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ। ਆਈਟੀਆਈ ਗਰਾਊਂਡ ਆ ਕੇ ਹਮੇਸ਼ਾ ਮਨ ਨੂੰ ਖੁਸ਼ੀ ਹੁੰਦੀ ਹੈ ਔਰ ਖਾਸ ਕਰਕੇ ਜਦੋਂ ਆਪਣੀ ਬੇਟੀਆਂ ਨੂੰ ਦੇਖਦਾ, ਢਾਰਸ ਵੀ ਹੁੰਦੀ ਹੈ, ਮਨ 'ਚ ਤਸੱਲੀ ਵੀ ਹੁੰਦੀ ਹੈ।
ਸਾਡੇ ਕੋਲ ਨੌ ਟ੍ਰੇਡਾਂ ਹੈ ਤੇ 17 ਦੇ ਕਰੀਬ ਕਲਾਸਾਂ ਹੈਗੀਆਂ ਹੈ ਔਰ ਹਰ ਕਲਾਸ ਦੇ ਵਿੱਚ 20 ਤੋਂ ਲੈ ਕੇ 24 ਬੱਚਿਆਂ ਦੀ ਗਿਣਤੀ ਹੁੰਦੀ ਹੈਗੀ ਹੈ। ਤੇ ਇਹਦੇ ਵਿੱਚ ਹੁਣ ਆਹ ਬੱਚਿਆਂ ਦਾ ਤਾਂ ਫਾਈਨਲ ਹੋ ਗਿਆ, ਬਾਕੀ ਦੂਸਰਾ ਫਰੈਸ਼ ਐਡਮਿਸ਼ਨ ਚੱਲ ਰਿਹਾ ਹੈਗਾ। ਮੈਂ ਪ੍ਰੈਸ ਦੇ ਵੀਰਾਂ ਨੂੰ ਅੱਜ ਇੱਥੋਂ ਵੀ ਇੱਕ ਮੈਸੇਜ ਦਵਾਂਗਾ ਕਿ ਅਖਬਾਰ ਦੇ ਵਿੱਚ ਇੱਕ ਨਿਊਜ਼ ਵੀ ਲਗਾਈ ਜਾਏ ਕਿ ਦਾਖਲਾ ਚੱਲ ਰਿਹਾ, ਆਲੇ ਦੁਆਲੇ ਗਰੀਬ ਬੱਚੇ ਸਾਡੇ ਇਸ ਏਰੀਏ ਦੇ ਜਿਹੜੇ ਸਾਡੇ ਕੋਰਸ ਨੌ ਕਰਨਾ ਚਾਹੁੰਦੇ ਆ, ਜਿਹਦੇ ਵਿੱਚ ਮੇਨ ਦੇ ਵਿੱਚ ਹੈਗਾ ਹੈ ਕੰਪਿਊਟਰ ਦਾ, ਹਾਰਡਵੇਅਰ ਕੰਪਿਊਟਰ ਦਾ, ਡਰੈਸ ਮੇਕਿੰਗ ਦਾ, ਸਿਲਾਈ ਦਾ, ਕਢਾਈ ਦਾ, ਫਿਰ ਫੈਸ਼ਨ ਦਾ, ਫਿਰ ਕਾਸਮੈਟੋਲੋਜੀ, ਜਿਹਨੂੰ ਬਿਊਟੀ ਪਾਰਲਰ ਦਾ ਆਪਾਂ ਕੋਰਸ ਕਹਿੰਦੇ ਆ, ਇਲੈਕਟ੍ਰੋਨਿਕਸ ਦਾ ਕੋਰਸ, ਇਸ ਤਰ੍ਹਾਂ ਦੇ ਕੋਰਸ ਬੱਚੇ ਕਰਨ ਤਾਂ ਜੋ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਟੈਕਨੀਕਲ ਲਾਈਨ ਦੇ ਵਿੱਚ ਜੌਬ ਮਿਲ ਸਕੇ, ਆਪਣਾ ਕੋਈ ਉਹ ਧੰਦਾ ਸ਼ੁਰੂ ਕਰ ਸਕਣ ਜਿਹਦੇ ਨਾਲ ਉਹ ਆਪ ਤੇ ਆਲੇ ਦੁਆਲੇ ਦੇ ਹੋਰ ਬੱਚਿਆਂ ਨੂੰ ਰੁਜ਼ਗਾਰ ਵੀ ਦੇਣ। ਤੇ ਇਹ ਵੀ ਮੈਸੇਜ ਜ਼ਰੂਰ ਉਹ ਦੇਣਗੇ ਅਖਬਾਰਾਂ ਦੇ ਰਾਹੀਂ, ਤਾਂ ਜੋ ਇਸ ਏਰੀਏ ਦੇ ਵੱਧ ਤੋਂ ਵੱਧ ਜਿਹੜੇ ਬੱਚੇ ਆ, ਉਹ ਇਸ ਚੀਜ਼ ਦਾ ਬੈਨੀਫਿਟ ਲੈ ਸਕਣ। ਇੱਕ ਵਾਰ ਫੇਰ ਤੋਂ ਮੈਂ ਸਾਰੇ ਆਪਣੇ ਪ੍ਰੈਸ ਵੀਰਾਂ ਦਾ, ਬਾਕੀ ਹੋਰ ਬਾਹਰੋਂ ਆਏ ਹੋਏ ਮਹਿਮਾਨਾਂ ਦਾ ਤੇ ਖਾਸ ਤੌਰ ਤੇ ਬਹਿਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸ਼ੁਕਰੀਆ ਜੀ ਬਹੁਤ ਬਹੁਤ।
ਜੀ ਸਰ। ਜੀ ਸਰ, ਅੱਜ ਕੀ ਕਹਿਣਾ ਚਾਹੋਗੇ ਤੀਆਂ ਦੇ ਤਿਉਹਾਰ ਬਾਰੇ?
ਅੱਜ ITI for girls, Pandori road, Gurdaspur ਵਿਖੇ ਆਇਆ। ਮੇਰੇ ਨਾਲ ਸਾਡੇ ਬਹੁਤ ਸੀਨੀਅਰ ਲੀਡਰ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਔਰ ਇਸ ਸੰਸਥਾ ਦੇ ਪ੍ਰਿੰਸੀਪਲ ਦਵਿੰਦਰ ਰਾਣਾ ਜੀ। ਇੱਥੇ ਅੱਜ ਆ ਕੇ ਬਹੁਤ ਚੰਗਾ ਲੱਗਾ। ਆਉਂਦੇ ਹੀ ਇੱਕ ਪੌਦਾ ਲਾਇਆ ਔਰ ਇਸ ਤੋਂ ਬਾਅਦ ਬੱਚਿਆਂ ਦੇ ਨਾਲ ਤੀਆਂ ਦਾ ਪ੍ਰੋਗਰਾਮ ਜਿਹੜਾ ਉਹ ਮਨਾਇਆ ਜਾ ਰਿਹਾ। ਇਹ ਸੰਸਥਾ ਸਾਡੇ ਇਲਾਕੇ ਦੀ ਇੱਕ ਬਹੁਤ ਵਧੀਆ ਸਰਮੌਰ ਸੰਸਥਾ ਹੈ ਔਰ ਕਿਉਂਕਿ ਇੱਥੇ ਬੇਸਿਕਲੀ ਲੜਕੀਆਂ ਨੂੰ ਆਰਥਿਕ ਤੌਰ ਦੇ ਉੱਪਰ ਆਪਣੇ ਪੈਰਾਂ ਤੇ ਖੜ੍ਹੇ ਕਰਨ ਦਾ ਇੱਕ ਬਹੁਤ ਵੱਡਾ ਮਾਧਿਅਮ ਹੈ। ਔਰ ਅੱਜ ਸਮਾਜ ਦੇ ਵਿੱਚ ਲੋੜ ਵੀ ਆ ਕਿ ਜਿੰਨਾ ਚਿਰ ਤੱਕ ਅਸੀਂ ਲੜਕੀਆਂ ਨੂੰ ਆਰਥਿਕ ਤੌਰ ਤੇ, ਭਾਵਨਾਤਮਕ ਤੌਰ ਤੇ ਮਜ਼ਬੂਤ ਨਹੀਂ ਬਣਾਉਂਦੇ, ਓਨਾ ਚਿਰ ਤੱਕ ਉਹਨਾਂ ਦੀ ਸਰਵਾਈਵਲ ਸਮਾਜ ਦੇ ਵਿੱਚ ਉਨੀ ਵਧੀਆ ਨਹੀਂ ਹੋ ਸਕਦੀ। ਸੋ ਇੱਥੇ ਮੈਨੂੰ ਅੱਜ ਇਹ ਵੀ ਪਤਾ ਲੱਗਾ ਪ੍ਰਿੰਸੀਪਲ ਸਾਹਿਬ ਤੋਂ ਕਿ ਇੱਥੋਂ ਦੇ ਬੱਚੇ ਵੱਖ-ਵੱਖ ਸਟਰੀਮ ਦੇ ਵਿੱਚੋਂ ਕੁਆਲੀਫਾਈ ਕਰਕੇ ਉਹਨਾਂ ਦੀਆਂ ਪਲੇਸਮੈਂਟਸ ਵੀ ਹੋਈਆਂ ਨੇ ਔਰ ਵਰਧਮਾਨ ਵੱਲੋਂ ਕੋਈ ਪਲੇਸਮੈਂਟਸ ਕੀਤੀਆਂ ਗਈਆਂ ਨੇ। ਉਹਨਾਂ ਬੱਚਿਆਂ ਨੂੰ ਵੀ ਅੱਜ ਉਹ ਲੈਟਰ ਜਿਹੜੀਆਂ ਨੇ ਦੇਣੀਆਂ ਨੇ। ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਦੇ ਵਿੱਚ ਭਾਰਤ ਦੀ ਉਸ ਅਟੂਟ ਸੰਸਕ੍ਰਿਤੀ ਦਾ ਹਿੱਸਾ ਹੈ ਔਰ ਜਿੱਥੇ ਸਾਵਣ ਦੇ ਇਸ ਪ੍ਰੋਗਰਾਮ ਨੂੰ ਮਨਾਇਆ ਜਾਂਦਾ ਹੈ। ਸੋ ਇੱਥੇ ਆ ਕੇ ਚੰਗਾ ਲੱਗਾ। ਮੈਂ ਸਾਰੇ ਬੱਚਿਆਂ ਨੂੰ, ਟੀਚਰ ਸਾਹਿਬਾਨ ਨੂੰ ਆਪਣੀਆਂ ਸ਼ੁਭਕਾਮਨਾਵਾਂ ਦਿੰਦਾ ਔਰ ਅਪੀਲ ਕਰੂੰਗਾ, ਖਾਸ ਕਰਕੇ ਬੇਟੀਆਂ ਨੂੰ, ਉਹਨਾਂ ਨੂੰ ਤਾਲੀਮ ਦੇਣੀ, ਉਹਨਾਂ ਨੂੰ ਐਜੂਕੇਟ ਕਰਨਾ ਬਹੁਤ ਜ਼ਰੂਰੀ ਹੈ। ਔਰ ਮੈਂ ਬਹੁਤ ਵਾਰ ਕਹਿ ਚੁੱਕਾ ਕਿ ਜਿਸ ਵਕਤ ਅਸੀਂ ਇੱਕ ਲੜਕੇ ਨੂੰ, ਇੱਕ ਬॉय ਨੂੰ ਐਜੂਕੇਟ ਕਰਦੇ ਆ ਤੇ we are educating just one family, but ਜਦੋਂ ਅਸੀਂ ਬੇਟੀ ਨੂੰ ਪੜ੍ਹਾਉਂਦੇ ਆ, when we are educating a girl, we are educating the generations to come. ਸੋ ਬੇਟੀਆਂ ਨੂੰ ਮਜ਼ਬੂਤ ਕਰੋ ਔਰ ITI ਵਰਗੇ ਪਲੇਟਫਾਰਮ ਤੇ ਆ ਕੇ, ਜਿੱਥੇ ਪ੍ਰੋਫੈਸ਼ਨਲ ਕੋਰਸਿਸ ਐਸੇ ਨੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਆਰਥਿਕ ਤੌਰ ਤੇ ਬੱਚਿਆਂ ਨੂੰ ਮਜ਼ਬੂਤ ਕਰਦੇ ਨੇ, ਇਹਦੀ ਜ਼ਰੂਰਤ ਵੀ ਆ ਔਰ ਇਹ ਸੰਸਥਾ ਚੰਗਾ ਕੰਮ ਕਰ ਰਹੀ ਆ। ਮੈਂ ਮੁਬਾਰਕ ਦਿੰਦਾ ਦਵਿੰਦਰ ਰਾਣਾ ਜੀ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਉਹਨਾਂ ਦੇ ਮਾਧਿਅਮ ਤੋਂ ਸਾਰੇ ਸਟਾਫ ਦੇ ਮੈਂਬਰਸ ਨੂੰ ਵੀ ਇਸੇ ਤਰੀਕੇ ਦੇ ਨਾਲ ਮਿਹਨਤ ਕਰਕੇ ਇਸ ਇਲਾਕੇ ਦੀ ਸੇਵਾ ਜਿਹੜੀ ਇਹ ਸੰਸਥਾ ਹਮੇਸ਼ਾ ਕਰਦੀ ਰਹੇ।